ਜਿਹੜਾ D K C ਆ, ਇਸ ਨੂੰ ਮਲਟੀਪਲਾਈ ਕਰਕੇ ਆਪਾਂ ਕਈ ਸਾਲ ਜਿਹੜਾ ਇਸ ਨੂੰ ਕਿਵੇਂ ਵਰਤਣਾ ਹੈ, ਉਸ ਦੇ ਸਬੰਧ ਦੇ ਵਿੱਚ ਆਪਾਂ ਤੁਹਾਡੇ ਨਾਲ ਜਿਹੜੀ ਆ ਇਹਦੇ ਪੂਰੀ ਜਿਹੜੀ ਜਾਣਕਾਰੀ ਆ ਉਹ ਸ਼ੇਅਰ ਕਰਦੇ ਹਾਂ। ਟ੍ਰਾਈਕੋ ਡੀਸੀ ਨੂੰ D K C ਨੂੰ ਜਿਹੜਾ ਆਪਾਂ ਤਿਆਰ ਕਰਨਾ ਹੈ, ਉਸ ਨੂੰ ਤਿਆਰ ਕਰਨ ਦੀ ਜਿਹੜੀ ਵਿਧੀ ਆ ਜੀ, ਉਹ ਆਪਾਂ ਸਭ ਤੋਂ ਪਹਿਲਾਂ ਤਾਂ ਇੱਕ ਪਲਾਸਟਿਕ ਦਾ ਡਰਮ ਲੈਣਾ ਜੀ। ਉਸ ਡਰਮ ਨੂੰ ਮਤਲਬ ਦੋ ਸੌ ਲੀਟਰ ਦਾ ਜੇ ਆਪਾਂ ਡਰਮ ਲੈਨੇ ਆ ਤਾਂ ਉਹਦੇ ਵਿੱਚ ਆਪਾਂ ਦੋ ਕਿਲੋ ਜਿਹੜਾ ਗੁੜ ਵਰਤਣਾ ਹੈ ਤੇ ਦੋ ਕਿਲੋ ਆਪਾਂ ਉਬਲੇ ਹੋਏ ਜਿਹੜੇ ਆਲੂ ਜਿਹੜੇ ਆ ਉਹ ਆਪਾਂ ਨੂੰ ਚਾਹੀਦੇ ਆ ਜੀ। ਤਕਰੀਬਨ ਆਲੂਆਂ ਨੂੰ ਆਪਾਂ ਜਿਹੜਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਪੀਸ ਲੈਣਾ ਜੀ। ਹੱਥ ਦੇ ਨਾਲ ਚੰਗੀ ਤਰ੍ਹਾਂ ਉਹਨਾਂ ਨੂੰ ਮਲ ਕੇ ਇੱਕ ਬਰੀਕ ਜਿਹੜਾ ਹੈ ਉਹ ਗ੍ਰੇਵੀ ਜਿਹੀ ਬਣਾ ਕੇ ਉਹ ਆਪਾਂ ਇਸ ਡਰਮ ਦੇ ਵਿੱਚ ਪਾ ਦੇਣਾ ਜੀ। ਉਸ ਤੋਂ ਬਾਅਦ ਜਿਹੜਾ ਆਪਾਂ ਦੋ ਸੌ ਲੀਟਰ ਜਿਹੜਾ ਪਾਣੀ ਆ ਉਹ ਡਰਮ ਦੇ ਵਿੱਚ ਪਾ ਕੇ ਤੇ ਆਪਾਂ ਜਿਹੜਾ ਟ੍ਰਾਈਕੋ ਜਿਹੜਾ D K C ਆ ਜਿਹੜਾ ਇਹ ਆਪਾਂ ਇਹ ਤਕਰੀਬਨ ਜਿਹੜਾ ਇਹਦਾ ਇੱਕ ਪਾਊਚ ਜਿਹੜਾ ਜੀ ਉਹ ਦੋ ਸੌ ਲੀਟਰ ਦੇ ਡਰਮ ਦੇ ਵਾਸਤੇ ਇਹ ਆਪਾਂ ਨੂੰ ਕਾਫੀ ਆ ਜੀ। ਤੇ ਇਸ ਡਰਮ ਦੇ ਵਿੱਚ ਇਹ ਸਾਰੀ ਸਮੱਗਰੀ ਜਿਹੜੀ ਆਪਾਂ ਪਾਉਣ ਤੋਂ ਬਾਅਦ ਇਹ ਆਪਾਂ ਇਸ ਡਰਮ ਨੂੰ ਜਿਹੜਾ ਹੈ ਸਵੇਰ ਸ਼ਾਮ ਹਿਲਾਉਂਦੇ ਰਹਿਣਾ ਜੀ। ਤੇ ਇਹ ਤਕਰੀਬਨ ਸੱਤ ਤੋਂ ਅੱਠ ਦਿਨਾਂ ਦੇ ਵਿੱਚ ਇਹ ਜਿਹੜਾ ਆਪਣਾ ਜਿਹੜਾ ਹੈ ਘੋਲ ਏ ਉਹ ਤਕਰੀਬਨ ਜਿਹੜਾ ਹੈ ਉਹ ਤਿਆਰ ਹੋ ਜਾਊਗਾ। ਇਸ ਨੂੰ ਆਪਾਂ ਸਵੇਰੇ ਸ਼ਾਮ ਇਸ ਢੰਗ ਦੇ ਨਾਲ ਆਪਾਂ ਡੰਡੇ ਦੀ ਮਦਦ ਦੇ ਨਾਲ ਆਪਾਂ ਜਿਹੜਾ ਉਹ ਹਿਲਾ ਦੇਣਾ ਜੀ। ਤੇ ਸੱਤ ਦਿਨਾਂ ਦੇ ਵਿੱਚ ਇਹ ਜਿਹੜਾ ਕਲਚਰ ਹੈ ਉਹ ਤਿਆਰ ਹੋ ਜਾਏਗਾ।